ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਚੱਲਦੇ ਹੋਏ ਅਲੱਗ-ਅਲੱਗ ਪਾਰਟੀਆਂ ਵੱਲੋਂ ਅਲੱਗ-ਅਲੱਗ ਤਰ੍ਹਾਂ ਆਪਣੇ ਚੋਣ ਪ੍ਰਚਾਰ ਕੀਤੇ ਜਾ ਰਹੇ ਹਨ। ਉੱਥੇ ਹੀ ਕਾਂਗਰਸ ਤੋਂ ਵਿਜੇ ਇੰਦਰ ਸਿੰਗਲਾ ਦੇ ਹੱਕ ਦੇ ਵਿੱਚ ਉਹਨਾਂ ਦੀ ਭੈਣ nangal ਦੇ ਵਿੱਚ ਵਿਸ਼ੇਸ਼ ਤੌਰ ਉੱਤੇ ਪਹੁੰਚੇ ਹੋਏ ਹਨ ਅਤੇ ਰਾਣਾ ਦਿਵਿਆ ਕੰਵਰ ਦੇ ਨਾਲ nangal ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਖੁਦ ਜਾ ਕੇ ਚੋਣ ਪ੍ਰਚਾਰ ਕਰ ਰਹੇ ਹਨ, ਜਿਸ ਦੇ ਚੱਲਦੇ ਹੋਏ ਅੱਜ nangal ਦੇ ਵਾਰਡ ਨੰਬਰ ਅੱਠ ਦੇ ਵਿੱਚ ਉਹ ਪਹੁੰਚੇ ਅਤੇ ਜਿੱਥੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਉੱਥੇ ਉਹਨਾਂ ਨੇ ਸਥਾਨਕ ਵਸਨੀਕਾਂ ਦੀ ਗੱਲਬਾਤ ਸੁਣੀ ਅਤੇ ਵਿਜੇਂਦਰ ਸਿੰਗਲਾ ਦੇ ਹੱਕ ਦੇ ਵਿੱਚ ਵੋਟਾਂ ਮੰਗੀਆਂ। ਤੇ ਆ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਕਾਂਗਰਸ ਤੋਂ ਉਮੀਦਵਾਰ ਵਿਜੇ ਇੰਦਰ ਸਿੰਗਲਾ ਦੀ ਭੈਣ ਨੇ ਕੀ ਕਿਹਾ।
ਸਾਨੂੰ ਪੰਜ ਛੇ ਦਿਨ ਹੋ ਗਏ ਜੀ, ਪੂਰੇ nangal ਸਾਡਾ ਅ, ਨੁੱਕੜ ਮੀਟਿੰਗਸ ਕੈਂਪੇਨ ਚੱਲ ਰਿਹਾ ਹੈ। ਦਿਵਿਆ ਰਾਣਾ ਜੀ ਨੇ ਸਾਰਾ ਕੁਝ ਆਰਗੇਨਾਈਜ਼ ਕੀਤਾ ਹੈ। ਬਹੁਤ ਹੀ ਭਰਵਾਂ, ਸ਼ਲਾਘਾਯੋਗ, ਬਹੁਤ ਹੀ ਰਿਸਪਾਂਸ ਮਿਲ ਰਿਹਾ ਹੈ, ਜਿਹਦੇ ਬਾਰੇ ਮਤਲਬ ਕੋਈ ਸ਼ਬਦ ਨਹੀਂ ਹੈ ਜਿਹਨੂੰ ਮੈਂ ਬਿਆਨ ਕਰ ਸਕਾਂ। ਇੰਨਾ ਨਿੱਘਾ ਸਵਾਗਤ ਹਰ ਵਾਰਡ ਵਿੱਚ, ਹਰ ਮਹਿਲਾ ਹੈ ਚਾਹੇ ਬਜ਼ੁਰਗ ਹੈ, ਇੰਨੀ ਗਰਮੀ ਹੋਣ ਦੇ ਬਾਵਜੂਦ ਸਾਰਿਆਂ ਜਿਨ੍ਹਾਂ ਨੇ ਬਹੁਤ ਹੀ ਭਰਵਾਂ ਹੁੰਗਾਰਾ ਆਪਣੇ ਕੈਂਡੀਡੇਟ ਸ਼੍ਰੀ ਵਿਜੇ ਇੰਦਰ ਸਿੰਗਲਾ, ਮੇਰੇ ਛੋਟੇ ਵੀਰ ਨੂੰ ਮਿਲ ਰਿਹਾ ਹੈ, ਜਿਹੜੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਹੈ ਹਲਕਾ ਸ਼੍ਰੀ anandpursahib ਜੀ ਤੋਂ। ਤੇ ਰਾਣਾ ਅੰਕਲ ਨੇ ਵੀ ਆਪਣੇ ਆਸ਼ੀਰਵਾਦ ਦੀਆਂ ਝੜੀਆਂ ਲਾਈਆਂ ਹੋਈਆਂ। ਦਿਵਿਆ ਭੈਣ ਨੇ ਤਾਂ ਕੋਈ ਕਸਰ ਛੱਡੀ ਨਹੀਂ ਹੈ। ਸਾਡੇ ਨਾਲ ਹੁੰਮ ਹੁਮਾ ਕੇ ਹਰ ਹਲਕੇ 'ਚ, ਹਰ ਵਾਰਡ ਵਿੱਚ ਜਾ ਰਹੇ ਹੈ ਤੇ ਲੋਕਾਂ ਦਾ ਵੀ ਬਹੁਤ ਹੀ ਅੱਛਾ ਰਿਸਪੌਂਸ ਹੈ। ਤੇ ਲੋਕਾਂ ਦੀ ਜਿਹੜੀ ਮੇਨ ਡਿਮਾਂਡ ਹੈ ਇੱਥੇ, ਉਹ ਇਹੀ ਮਿਲ ਰਹੀ ਹੈ ਸੁਣਨ ਨੂੰ ਕਿ ਇੱਕ ਇੱਥੇ ਤਾਂ ਹੈਲਥ ਦੇ ਪੱਖੋਂ ਥੋੜ੍ਹੀ ਜਿਹੀ ਸਹੂਲਤਾਂ ਦੀ ਕਮੀ ਹੈ ਤੇ ਲੋਕਾਂ ਨੂੰ ਲੱਗਦਾ ਹੈ ਕਿ ਬੱਚਿਆਂ ਕੋਲ ਨੌਕਰੀਆਂ ਨਹੀਂ ਹੈ, ਤੇ ਇੱਕ ਉਹਨਾਂ ਨੂੰ ਮਨ 'ਚ ਇਹ ਡਰ ਪੈ ਗਿਆ ਕਿ ਸਾਡਾ ਬੀਬੀਐਮਬੀ ਤੇ ਐਨਐਫਐਲ ਕਿਤੇ ਇੱਧਰ ਉੱਧਰ ਪ੍ਰਾਈਵੇਟਾਈਜੇਸ਼ਨ ਵਗੈਰਾ ਵੱਲ ਨਾ ਤੁਰ ਪਏ। ਤੇ ਉਹਦੇ ਵਾਸਤੇ ਮੈਂ ਉਹਨਾਂ ਨੂੰ ਇਹੀ ਵਾਅਦਾ ਕਹਿ ਲਓ ਜਾਂ ਮੈਂ ਉਹਨਾਂ ਨੂੰ ਇਹੀ ਭਰੋਸਾ ਦਵਾਇਆ ਕਿ ਮੇਰਾ ਵੀਰ ਨੂੰ ਜੇ ਉਹਨਾਂ ਨੇ ਮੌਕਾ ਦਿੱਤਾ ਤਾਂ ਉਹ ਪਹਿਲੇ ਤੌਰ ਤੇ ਇਹ ਕੰਮਾਂ ਦੇ ਉੱਪਰ ਆਪਣਾ ਸੋਚ ਵਿਚਾਰ ਕਰਕੇ ਸੈਂਟਰ ਤੋਂ ਇਹ ਕੰਮ ਅਪਰੂਵ ਕਰਾਉਣ ਦੀ ਆਪਣੀ ਪੂਰੀ ਉਹਨਾਂ ਦਾ ਸਹਿਯੋਗ ਦੇਣਗੇ।
ਵੈਰੀ ਮਚ ਰਾਕੇਸ਼ ਜੀ। ਜਿਸ ਵੀ ਵਾਰਡ ਦੇ ਵਿੱਚ ਅਸੀਂ ਜਾ ਰਹੇ ਹਾਂ, ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਲੋਕੀ ਇੰਤਜ਼ਾਰ ਕਰ ਰਹੇ ਹੈ ਪਹਿਲੀ ਜੂਨ ਦੀ ਕਿ ਅਸੀਂ ਪਹਿਲੀ ਜੂਨ ਆਵੇ ਔਰ ਅਸੀਂ ਹੱਥ ਪੰਜੇ ਨੂੰ ਵ- ਅ, ਵੋਟਾਂ ਪਾ ਕੇ ਕਾਮਯਾਬ ਕਰੀਏ, ਵਿਜੇਂਦਰ ਸਿੰਗਲਾ ਜੀ ਨੂੰ ਕਾਮਯਾਬ ਕਰੀਏ।